ਬਸ ਚੰਦ
ਦੋ ਤਾਂ ਪਿੱਛੇ ਲੱਗੇ ਜੀ, ਚਾਰ ਗੋਲੀਆਂ ਲੱਗੀਆਂ ਦਰਜ ਹੋਈਆਂ, ਦੋ ਪਿੱਛੇ, ਇੱਕ ਕੰਨ ਤੇ, ਇੱਕ ਅੱਖ ਸੱਜੀ ਵੱਖੀ 'ਚ। ਕਾਫੀ ਹੈਗਾ, ਮਤਲਬ ਕਿ ਚਾਰ ਗੋਲੀਆਂ ਬਹੁਤ ਹੁੰਦੀਆਂ ਜੀ, ਉਸ ਤਰ੍ਹਾਂ ਕਾਫੀ ਸੀਰੀਅਸ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਮਹਾਰਾਜਾ ਢਾਬੇ ਕੋਲ ਚੱਲੀਆਂ ਤਾੜ-ਤਾੜ ਗੋਲੀਆਂ। ਚਾਰ ਗੋਲੀਆਂ ਲੱਗਣ ਕਰਕੇ ਗੰਭੀਰ ਹਾਲਤ ਵਿੱਚ ਡੀਜੇ ਚਾਲਕ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਘਟਨਾ Faridkot ਦੇ ਹਾਈਵੇ 54 ਦੀ ਹੈ, ਜਿੱਥੇ ਇੱਕ ਵਾਰ ਫਿਰ ਮਹਾਰਾਜਾ ਢਾਬੇ ਨਜ਼ਦੀਕ ਵੱਡੀ ਵਾਰਦਾਤ ਹੋਈ ਹੈ। ਮੌਕੇ ਤੇ ਘਟਨਾ ਸਥਾਨ ਦਾ ਜਾਇਜ਼ਾ ਲੈਣ ਪਹੁੰਚੇ ਡੀਐਸਪੀ Faridkot ਸਰਦਾਰ ਸ਼ਮਸ਼ੇਰ ਸਿੰਘ ਸ਼ੇਰਗਿੱਲ ਨੇ ਦੱਸਿਆ ਕਿ ਮਹਾਰਾਜਾ ਢਾਬੇ ਵਿੱਚ ਡੀਜੇ ਚਲਾਉਣ ਵਾਲਾ ਸ਼ਰਨਜੀਤ ਸਿੰਘ ਤੇ ਇਸ ਦੇ ਸਾਹਮਣੇ ਢਾਬੇ ਦੇ ਪੈਟਰੋਲ ਪੰਪ ਦਾ ਮੈਨੇਜਰ ਰਾਮ ਪ੍ਰਸਾਦ ਤ੍ਰਿਪਾਠੀ ਦੀ ਆਪਸ ਵਿੱਚ ਦੋਸਤੀ ਸੀ ਤੇ ਬੀਤੀ ਰਾਤ ਰਾਮ ਪ੍ਰਸਾਦ ਤ੍ਰਿਪਾਠੀ ਨੇ ਆਪਣੇ ਇੱਕ ਹੋਰ ਸਾਥੀ ਸਮੇਤ ਸ਼ਰਨਜੀਤ ਨੂੰ ਢਾਬੇ ਦੇ ਬਾਹਰ ਬੁਲਾ ਕੇ ਉਸ ਉੱਪਰ ਆਪਣੇ ਲਾਇਸੈਂਸੀ 32 ਬੋਰ ਦੇ ਪਿਸਤੌਲ ਨਾਲ ਫਾਇਰ ਕਰ ਦਿੱਤੇ, ਜਿਸ ਵਿੱਚੋਂ ਚਾਰ ਗੋਲੀਆਂ ਸ਼ਰਨਜੀਤ ਦੇ ਲੱਗੀਆਂ ਤੇ ਉਸ ਨੂੰ ਗੰਭੀਰ ਹਾਲਤ ਵਿੱਚ Faridkot ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਪੁਲਿਸ ਨੇ ਇਸ ਮਾਮਲੇ ਵਿੱਚ ਤ੍ਰਿਪਾਠੀ ਤੇ ਉਸ ਦੇ ਇੱਕ ਹੋਰ ਨਾਮਾਲੂਮ ਸਾਥੀ ਸਮੇਤ ਇਰਾਦਾ ਕਤਲ ਦਾ ਕੇਸ ਦਰਜ ਕਰ ਲਿਆ ਹੈ, ਪਰ ਹਾਲੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ। ਪੁਲਿਸ ਵੱਲੋਂ ਦਰਜ ਕੀਤੇ ਗਏ ਮੁਕੱਦਮੇ ਵਿੱਚ ਸ਼ਰਨਜੀਤ ਨੇ ਬਿਆਨ ਦਿੱਤੇ ਆ ਕਿ ਰਾਮ ਪ੍ਰਸਾਦ ਤ੍ਰਿਪਾਠੀ ਉਸ ਤੋਂ ਪੈਸੇ ਉਧਾਰੇ ਲੈ ਲੈਂਦਾ ਸੀ ਤੇ ਹੁਣ ਉਸ ਨੇ ਹੋਰ ਪੈਸੇ ਉਧਾਰੇ ਸ਼ਰਨਜੀਤ ਤੋਂ ਮੰਗੇ ਸੀ, ਜੋ ਕਿ ਉਸ ਨੇ ਜਵਾਬ ਦੇ ਦਿੱਤਾ ਤੇ ਉਸ ਨੇ ਕਿਹਾ ਕਿ ਪਹਿਲਾਂ ਪਹਿਲਾਂ ਵਾਲੇ ਲਏ ਪੈਸੇ ਵਾਪਸ ਕਰੇ, ਫਿਰ ਹੋਰ ਦੇਵੇਗਾ। ਇਸ ਤੇ ਤ੍ਰਿਪਾਠੀ ਤੈਸ਼ ਵਿੱਚ ਆ ਗਿਆ ਤੇ ਉਸ ਨੇ ਫੋਨ ਕਰਕੇ ਰਾਤ ਨੂੰ 10 ਵਜੇ ਦੇ ਕਰੀਬ ਸ਼ਰਨਜੀਤ ਨੂੰ ਢਾਬੇ ਦੇ ਬਾਹਰ ਬੁਲਾਇਆ ਤੇ ਉਸ ਉੱਪਰ ਤਾਂਬੜਤੋੜ ਗੋਲੀਆਂ ਚਲਾ ਦਿੱਤੀਆਂ ਤੇ ਆਪਣੇ ਸਾਥੀ ਸਮੇਤ ਮੌਕੇ ਤੋਂ ਫਰਾਰ ਹੋ ਗਿਆ। ਜ਼ਖਮੀ ਸ਼ਰਨਜੀਤ ਸਿੰਘ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ।
ਇਹਨਾਂ ਦੀ ਕੋਈ ਡੀਜੇ ਦਾ ਕੰਮ ਕਰਦਾ ਸੀ ਇੱਥੇ ਮਹਾਰਾਜਾ 'ਚ। ਇਹ ਮਹਾਰਾਜਾ ਵਾਲੇ ਮਾਲਕ ਆ, ਪੰਪ ਵੀ ਇਹਨਾਂ ਦਾ। ਇਹਨਾਂ ਦਾ ਹੀ ਮੈਨੇਜਰ ਸੀ। ਆਪਸ ਦੇ ਵਿੱਚ ਇਹਨਾਂ ਦਾ ਝਗੜਾ ਹੋ ਗਿਆ। ਮੈਨੇਜਰ ਨੇ ਫਾਇਰ ਕੀਤਾ ਡੀਜੇ ਵਾਲੇ ਤੇ, ਜਿਹਨੇ ਜਿਹੜਾ ਇੰਜਰਡ ਆ ਮੁੰਡਾ ਸ਼ਰਨਜੀਤ ਆ, ਇਹ ਹੈਗਾ ਮਿਸਟਰ ਤ੍ਰਿਪਾਠੀ। ਤਾਂ ਇਸ ਵਜ੍ਹਾ ਕਰਕੇ ਜੇ ਉਹ ਹਸਪੀਟਲ ਦਾਖਲ ਆ। ਸਾਨੂੰ ਜਿਹੜੀ ਆ ਇਹ ਰਾਤ ਦਾ ਇੰਸੀਡੈਂਟ ਆ, ਪਰ ਰਿਪੋਰਟ ਹੁਣ ਆਇਆ ਜੀ ਸਾਨੂੰ। ਤਾਂ ਉਹਨਾਂ ਇਨਵੈਸਟੀਗੇਸ਼ਨ ਕਰ ਰਹੀ ਹੈ ਪੁਲਿਸ।
ਗੋਲੀ ਕਿੱਥੇ ਲੱਗੀ ਉਹਦੇ ਵੱਲੋਂ ਦੱਸਿਆ?
ਦੋ ਤਾਂ ਪਿੱਛੇ ਲੱਗੇ ਜੀ, ਚਾਰ ਗੋਲੀਆਂ ਲੱਗੀਆਂ ਦਰਜ ਹੋਈਆਂ, ਦੋ ਪਿੱਛੇ, ਇੱਕ ਕੰਨ ਤੇ, ਇੱਕ ਅੱਖ ਸੱਜੀ ਵੱਖੀ 'ਚ।
ਕਿਹੜੇ ਸੀ?
32 ਬੋਰ ਰਿਵਾਲਵਰ ਜੀ।
ਇੱਕ ਢਾਬੇ ਤੇ ਆਏ ਹੋਏ ਸੀ ਉਹ ਵੀ ਕੰਮ ਤੇ ਢਾਬੇ ਤੇ ਕਰਦਾ?
ਉਹ ਤਾਂ ਆਪਣਾ ਇੱਥੇ ਡੀਜੇ ਦਾ ਪ੍ਰੋਗਰਾਮ ਕਰਦਾ ਜੀ। ਤਾਂ ਕਿਤੇ ਇਹ ਜਿਹੜਾ ਜਿਹੜਾ ਪਹਿਲੀ ਇਨਫੋਰਮੇਸ਼ਨ ਤਾਂ ਇਹ ਮਿਲੀ ਆ, ਇਸ ਜਗ੍ਹਾ ਤੇ ਵੀ ਇਹਨਾਂ ਦਾ ਝਗੜਾ ਹੋਇਆ। ਬਾਕੀ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ।
ਉਹਦੀ ਹਾਲਾਤ ਕਿਵੇਂ ਦਾ ਇੰਜਰ ਹੈ ਜੀ?
ਕਾਫੀ ਹੈਗਾ, ਮਤਲਬ ਕਿ ਚਾਰ ਗੋਲੀਆਂ ਬਹੁਤ ਹੁੰਦੀਆਂ ਜੀ, ਉਸ ਤਰ੍ਹਾਂ ਕਾਫੀ ਸੀਰੀਅਸ ਹੈ।